ਗੱਲ ਕਰਾਂਗੇ ਪੰਜਾਬ ਬੀਜੇਪੀ ਪ੍ਰਧਾਨ sunil jakhar ਦੀ, ਜਿਨ੍ਹਾਂ ਨੇ ਡੋਪ ਟੈਸਟ ਵਾਲੀ ਮੰਗ ਨੂੰ ਲੈ ਕੇ ਇੱਕ ਵੱਡਾ ਬਿਆਨ ਸਟੇਟਮੈਂਟ ਦਿੱਤੀ ਹੈ। sunil jakhar ਨੇ ਕਿਹਾ ਹੈ ਕਿ ਪਾਰਟੀ ਲੀਡਰਾਂ ਦੇ ਵੀ ਡੋਪ ਟੈਸਟ ਕਰਵਾਏ ਜਾਣੇ ਚਾਹੀਦੇ ਨੇ। ਪਹਿਲਾਂ ਤਾਂ ਪਾਰਟੀ ਪ੍ਰਧਾਨਾਂ ਦੀ ਜਾਂਚ ਕਰਵਾਈ ਜਾਏ, ਪ੍ਰਧਾਨਾਂ ਦੇ ਕੋਲ ਇੰਨਾ ਪੈਸਾ ਕਿੱਥੋਂ ਆਇਆ ਹੈ।
ਤੁਸੀਂ ਤਾਂ ਸਿਆਣੇ ਹੋ ਸਾਹਿਬ, ਕਿਉਂਕਿ
sunil jakhar ਨੇ ਕਿਹਾ ਕਿ ਈਡੀ ਨੂੰ ਪੈਸਿਆਂ ਦੀ ਜਾਂਚ ਸੌਂਪੀ ਜਾਣੀ ਚਾਹੀਦੀ ਹੈ, ਸਾਰੇ ਵਿਧਾਇਕਾਂ ਦੀ ਵੀ ਮਨੀ ਟ੍ਰੇਲ ਕਰਵਾਈ ਜਾਏ। ਇਸ ਨਾਲ ਹੀ ਨਸ਼ਾ ਲੈਣ ਵਾਲੇ ਤਾਂ ਫੜੇ ਜਾ ਰਹੇ ਨੇ, ਪਰ ਵੇਚਣ ਵਾਲੇ ਕਿਵੇਂ ਫੜੋਗੇ, ਇਸ ਗੱਲ ਦਾ ਜ਼ਿਕਰ sunil jakhar ਨੇ ਕੀਤਾ।
ਕਰਾਓ ਸਾਹਿਬ, ਬਿਲਕੁਲ ਕਰਾਓ। ਮੈਂ ਤਾਂ ਕਹਿੰਦਾ ਪਾਰਟੀਆਂ ਦੇ ਪਹਿਲਾਂ ਤਾਂ ਲੀਡਰਾਂ ਦੇ ਕਰਾਓ। ਪਰ ਇੱਕ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਉਹਨਾਂ ਨੇ ਕਾਂਗਰਸ ਵਾਲੇ ਪ੍ਰਧਾਨ ਨੂੰ ਤਾਂ ਬੇਵਕੂਫ ਬਣਾ ਲਿਆ ਚੀਮਾ ਸਾਹਿਬ ਨੇ। ਤੁਸੀਂ ਤਾਂ ਸਿਆਣੇ ਹੋ ਸਾਹਿਬ, ਕਿਉਂਕਿ ਡਰੱਗ ਟੈਸਟ ਤਾਂ ਅੱਜ ਜਿਵੇਂ 88,000 ਦਾ ਕੀਤਾ, ਕਿਸੇ ਕੋਲ ਪੂੜੀ ਮਿਲ ਗਈ, ਉਹਨੂੰ ਫੜ ਕੇ ਅੰਦਰ ਕਰਤਾ। ਉਹਨੇ ਜੇ ਕੱਲ ਨਿਕਲ ਵੀ ਆਇਆ ਕੋਈ ਇਹਨਾਂ ਚੋਂ ਭਲਾ ਫੜ ਕੇ ਅੰਦਰ ਕਰ ਦਿਓ ਵੀ ਇਹ ਤਾਂ ਨਸ਼ਾ ਸੀਗਾ ਜੀ ਇਹਦੇ ਕੋਲ ਤੇ ਅੰਦਰ ਕਰਤਾ, ਨਸ਼ਾ ਲੈਂਦਾ ਹੈ। ਵੇਚਣ ਵਾਲਾ ਕਿਵੇਂ ਫੜੋਗੇ ਸਾਹਿਬ? ਵੇਚਣ ਵਾਲੇ ਫੜਨ ਵਾਸਤੇ ਮੈਂ ਕਹਿੰਦਾ ਸਾਹਿਬ ਉਹ ਟੈਸਟ ਕਰਾਓ, ਇਨਕਮ ਟੈਸਟ ਕਰਾਓ ਸਾਰਿਆਂ ਦਾ, ਈਡੀ ਨੂੰ ਦਿਓ ਤਾਂ ਭੇਜੋ। ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ, ਚੀਮਾ ਸਾਹਿਬ ਭੇਜੋ ਲੈ ਕੇ ਰਿਕੁਐਸਟ। ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ, ਇਹਨਾਂ ਕੋਲ ਇਨਕਮ ਕਿੱਥੋਂ? Unless and until you follow the money trail, this is a challenge sir. ਸਾਰਿਆਂ ਦੀ, ਸਾਰੇ ਐਮਐਲਏ ਦੀ ਬਾਅਦ ਚ, ਪਹਿਲਾਂ ਲੀਡਰ ਸਾਹਿਬ, ਪਹਿਲਾਂ ਲੀਡਰਾਂ ਦੀ ਕਰਾਓ, ਇਨਕਮ ਟ੍ਰੇਲ ਟੈਸਟ ਕਰਾਓ ਵੀ ਇਹ ਕਿੱਥੋਂ ਸਰਮਾਇਆ ਆ ਰਿਹਾ ਹੈ। ਅੱਜ ਤੋਂ 5 ਸਾਲ ਪਹਿਲਾਂ, 10 ਸਾਲ ਪਹਿਲਾਂ ਇਹਨਾਂ ਕੋਲ ਕੀ ਸੀਗਾ ਤੇ ਅੱਜ ਕਿੱਥੋਂ ਆਇਆ, ਕਿਹੜੀ ਇਹਨਾਂ ਦੀ ਲਾਟਰੀ ਖੁੱਲੀ ਹੈ। ਇਨਕਮ ਕਰਾ ਦਿਓ, ਪਤਾ ਲੱਗ ਜੂਗਾ ਸਾਹਿਬ।
ਬਲਵੰਤ ਸਿੰਘ ਰਾਜੋਆਣਾ ਨੂੰ ਜਥੇਦਾਰ ਬਣਾਉਣ ਦੀ ਚਰਚਾ ਤੇ ਹਰਨਾਮ ਸਿੰਘ ਖਾਲਸਾ ਨੇ ਕਿਹਾ ਹੈ ਕਿ ਭਾਈ ਰਾਜੋਆਣਾ ਨੂੰ ਜਥੇਦਾਰ ਬਣਾਉਣਾ ਖੁਸ਼ੀ ਦੀ ਗੱਲ ਹੋਵੇਗੀ। ਉਹਨਾਂ ਨੇ ਕੌਮ ਦੇ ਲਈ ਵੱਡੀਆਂ ਕੁਰਬਾਨੀਆਂ ਦਿੱਤੀਆਂ ਨੇ। ਰਾਜੋਆਣਾ, ਹਵਾਰਾ, ਦਵਿੰਦਰਪਾਲ ਸਿੰਘ ਭੁੱਲਰ ਦੀਆਂ ਵੱਡੀਆਂ ਕੁਰਬਾਨੀਆਂ ਨੇ ਤੇ ਸਰਕਾਰ ਉਹਨਾਂ ਨੂੰ ਤੁਰੰਤ ਰਿਹਾ ਕਰੇ। ਹਰਨਾਮ ਸਿੰਘ ਖਾਲਸਾ ਨੇ ਕਿਹਾ ਕਿ ਜਥੇਦਾਰ ਦੀ ਨਿਯੁਕਤੀ ਪੂਰੇ ਪੰਥ ਦੀ ਰਾਏ ਨਾਲ ਹੋਵੇ, ਨਾ ਕਿ ਐਸਜੀਪੀਸੀ ਦੀ ਮਰਜ਼ੀ ਦੇ ਨਾਲ।
ਦੇ ਅਹੁਦੇ ਦੇ ਮੁਤਾਬਕ ਇਹ ਟਿੱਪਣੀ ਬਿਲਕੁਲ ਗੈਰ ਵਾਜਬ ਹੈ ਔਰ ਇਹ ਜਿਹੜੀ ਟਿੱਪਣੀ ਕੀਤੀ ਗਈ ਹੈ, ਇਸ ਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੋ ਜਿਹੀ ਟਿੱਪਣੀ ਕਰਨ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ, ਸਲਾਹ ਲੈਣੀ ਚਾਹੀਦੀ ਹੈ ਕਿ ਅਸੀਂ ਕਿਹਦੇ ਬਾਰੇ ਟਿੱਪਣੀ ਕਰ ਰਹੇ ਹਾਂ। ਇਸ ਕਰਕੇ ਉਹਨਾਂ ਦੀ ਇਹ ਟਿੱਪਣੀ ਬਿਲਕੁਲ ਜਿਹੜੀ ਹੈ ਸ਼੍ਰੋਮਣੀ ਕਮੇਟੀ ਦੀ ਮਾਣ ਮਰਿਆਦਾ ਕਹਿ ਲਓ, ਸ਼੍ਰੋਮਣੀ ਕਮੇਟੀ ਦੇ ਰੁਤਬੇ ਦੇ ਬਹੁਤ ਖਿਲਾਫ ਉਹਨਾਂ ਵੱਲੋਂ ਟਿੱਪਣੀ ਜਿਹੜੀ ਕੀਤੀ ਗਈ ਹੈ, ਇਸ ਦੇ ਪ੍ਰਤੀ ਸੰਗਤਾਂ ਨੇ ਬਹੁਤ ਬੁਰਾ ਮਨਾਇਆ। ਇਹੋ ਜਿਹੀ ਟਿੱਪਣੀਆਂ ਉਹਨਾਂ ਨੂੰ ਨਹੀਂ ਸ਼ੋਭਾ ਦਿੰਦੀਆਂ। ਮੇਰੀ ਬੇਨਤੀ ਹੈ, ਉਹਨਾਂ ਦੀ ਬਹੁਤ ਵੱਡੀ ਕੁਰਬਾਨੀ ਹੈ ਸਰਦਾਰ ਬਲਵੰਤ ਸਿੰਘ ਜੀ ਰਾਜੋਆਣਾ।
ਕੁਰਬਾਨੀ ਦਾ ਹਰ ਸਿੱਖ ਦੇ ਹਿਰਦੇ ਵਿੱਚ ਉਹਨਾਂ ਪ੍ਰਤੀ ਬਹੁਤ ਵੱਡਾ ਸਨਮਾਨ ਔਰ ਸਤਿਕਾਰ ਹੈ ਔਰ ਸਮੁੱਚੀ ਕੌਮ ਉਹਨਾਂ ਦਾ ਬਹੁਤ ਵੱਡਾ ਸਨਮਾਨ ਕਰਦੀ ਹੈ, ਸਤਿਕਾਰ ਕਰਦੀ ਹੈ। ਜੇਕਰ ਪੰਥ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਉਂਦਾ, ਇਸ ਤੋਂ ਵੱਡੀ ਮੈਂ ਸਮਝਦਾ ਸਾਨੂੰ ਇਸ ਤੋਂ ਵੱਡੀ ਕੋਈ ਖੁਸ਼ੀ ਵਾਲੀ ਗੱਲ ਨਹੀਂ। ਅਸੀਂ 101% ਇਸ ਗੱਲ ਦੀ ਸਹਿਮਤੀ ਦੇਵਾਂਗੇ ਔਰ ਅਸੀਂ ਸਾਰੇ ਪੰਥ ਦੇ ਨਾਲ ਮਿਲ ਕੇ ਇਸ ਗੱਲ ਦੀ ਪੂਰਨ ਹਮਾਇਤ ਕਰਾਂਗੇ।